ਕਿ ਜਿਹੜਾ 13 ਫਰਵਰੀ ਤੋਂ ਲੈ ਕੇ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਰਤਨਪੁਰਾ ਬਾਰਡਰ ਤੇ ਜਿਹੜੇ ਸਾਡੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਚੱਲ ਰਹੇ ਨੇ ਤੇ ਉਹਨਾਂ ਦੇ ਸਬੰਧ ਵਿੱਚ ਜਦੋਂ ਇਹ ਕੇਂਦਰ ਸਰਕਾਰ ਵੱਲੋਂ ਅੜੀਅਲ ਵਤੀਰਾ ਵਰਤਦਿਆਂ ਹੋਇਆਂ ਅੱਜ ਤੱਕ ਕੋਈ ਗੱਲਬਾਤ ਜਿਹੜੀ ਆ ਉਹ ਕਰਕੇ ਇਸ ਮਸਲੇ ਦਾ ਹੱਲ ਨਹੀਂ ਕੀਤਾ, ਜਿਸ ਕਰਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਜਿਹੜਾ ਹੈ ਉਹ ਆਪਣੇ ਮਤਲਬ ਕਿ ਇਹ ਪ੍ਰੋਗਰਾਮ ਕੀਤਾ ਕਿ ਆਪਣੇ ਬੱਚਿਆਂ ਨੂੰ ਅਸੀਂ ਬਚਾਉਣਾ ਹੈ ਔਰ ਉਹਨਾਂ ਦੀਆਂ ਨਸਲਾਂ ਤੇ ਫਸਲਾਂ ਬਚਾਉਣ ਵਾਸਤੇ ਇੱਥੇ ਹੁਣ ਜਿਹੜਾ ਸਮਾਂ ਹੈ, ਇੱਥੇ ਹੁਣ ਅਸੀਂ ਆਪਣੇ ਬੱਚੇ ਨਹੀਂ ਮਰਵਾਉਣੇ ਸਰਕਾਰ ਦੀਆਂ ਗੋਲੀਆਂ ਨਾਲ, ਇੱਥੇ ਆਪਣੇ ਪ੍ਰਾਣਾਂ ਦੀ ਜਿਹੜੀ ਆ ਉਹ ਅਸੀਂ ਆਹੂਤੀ ਦੇਵਾਂਗੇ, ਆਪ ਸ਼ਹੀਦ ਹੋਵਾਂਗੇ। ਜਿਸ ਪ੍ਰੋਗਰਾਮ ਨੂੰ ਲੈ ਕੇ ਉਹਨਾਂ ਨੇ 26 ਨਵੰਬਰ ਨੂੰ ਇੱਥੇ ਮਰਨ ਵਰਤ ਤੇ ਬੈਠਣਾ ਸੀ, ਲੇਕਿਨ 25 ਤੇ 26 ਦੀ ਰਾਤ ਨੂੰ ਤੜਕੇ 26 ਤਰੀਕ ਨੂੰ 2:45 ਵਜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਪੰਜਾਬ ਪੁਲਿਸ ਦੇ ਸੈਂਕੜੇ ਮੁਲਾਜ਼ਮ ਜਿਹੜੇ ਨੇ ਉਹ ਆ ਕੇ ਅਫਸਰਾਂ ਦੀ ਅਗਵਾਈ 'ਚ ਤੇ ਇੱਥੋਂ ਜਿਹੜਾ ਸੀ ਉਹਨਾਂ ਨੂੰ ਚੁੱਕ ਕੇ ਲੈ ਗਏ, ਜ਼ਬਰਦਸਤੀ ਚੁੱਕ ਕੇ ਲੈ ਗਏ, ਅਗਵਾ ਕਰਕੇ ਲੈ ਗਏ। ਔਰ ਬਹਾਨਾ ਇਹ ਬਣਾਇਆ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਆ ਉਹ ਠੀਕ ਨਹੀਂ ਤੇ ਅਸੀਂ ਉਹਦਾ ਇਲਾਜ ਕਰਾਉਣਾ। ਇਲਾਜ ਕੀ ਕਰਾਇਆ? ਜਿਹੜੇ ਕਿ ਉੱਥੇ ਉਹ 26, 27, 28 ਤੇ 29, 4 ਦਿਨ ਪੁਲਿਸ ਨੇ ਨਜਾਇਜ਼ ਹਿਰਾਸਤ ਵਿੱਚ ਰੱਖਿਆ ਔਰ ਉਹਨਾਂ ਦਾ ਬੀਪੀ ਤੱਕ ਚੈੱਕ ਨਹੀਂ ਕਰਾਇਆ ਗਿਆ, ਨਾ ਉਹਨਾਂ ਦਾ ਬੀਪੀ ਚੈੱਕ ਕਰਾਇਆ, ਨਾ ਉਹਨਾਂ ਦੀ ਸ਼ੂਗਰ ਚੈੱਕ ਕਰਾਈ, ਨਾ ਉਹਨਾਂ ਦਾ ਐਚਪੀ ਚੈੱਕ ਕਰਾਇਆ, ਕੋਈ ਵੀ ਟੈਸਟ ਜਿਹੜੇ ਨੇ ਨਹੀਂ ਕਰਾਏ। ਔਰ ਇੱਥੋਂ ਤੱਕ ਮੈਂ ਦੱਸ ਦਵਾਂ ਕਿ ਅੱਜ ਤੱਕ ਜਿਹੜੇ ਕਿ ਮੈਡੀਕਲ ਜਿਹੜੀਆਂ ਟੀਮਾਂ ਇੱਥੇ ਆਉਂਦੀਆਂ ਨੇ, ਉਹਨਾਂ ਨੇ ਸਰਦਾਰ ਜਗਜੀਤ ਸਿੰਘ ਦਾ ਕੋਈ ਵੀ ਮੈਡੀਕਲ ਚੈੱਕਅਪ ਨਹੀਂ ਕੀਤਾ, ਉਹਨਾਂ ਦਾ ਵੇਟ ਨਹੀਂ ਕੀਤਾ, ਉਹਨਾਂ ਦਾ ਕੋਈ ਵੀ ਚੈੱਕਅਪ ਜਿਹੜਾ ਕਰਨੇ ਬਣਦੇ ਸੀ ਉਹ ਨਹੀਂ ਕੀਤੇ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਆਪ ਸਭ ਨੂੰ ਪਤਾ ਹੈ ਕਿ ਜਦੋਂ ਵੀ ਕੋਈ ਆਦਮੀ ਮਰਨ ਵਰਤ ਤੇ ਬੈਠਦਾ ਹੈ ਤੇ ਸਭ ਤੋਂ ਪਹਿਲਾਂ ਉਹਦੇ ਪਹਿਲਾਂ ਵੇਟ ਜਿਹੜਾ ਉਹ ਕੀਤਾ ਜਾਂਦਾ, ਉਹਦੇ ਜਿਹੜੇ ਟੈਸਟ ਨੇ ਨਾਰਮਲ ਟੈਸਟ ਹੁੰਦੇ ਨੇ, ਜਿਸ ਤਰ੍ਹਾਂ ਕਿ ਸ਼ੂਗਰ ਹੋਇਆ, ਐਚਪੀ ਹੋਇਆ, ਤੇ ਵੀ ਇਹ ਕਿੰਨੇ ਨੇ, ਤੇ ਉਸ ਤੋਂ ਬਾਅਦ ਦਿਨ ਪ੍ਰਤੀ ਦਿਨ ਜਿਹੜਾ ਉਹ ਰੋਜ਼ ਹਰ ਰੋਜ਼ ਜਿਹੜੇ ਨੇ ਉਹ ਟੈਸਟ ਹੁੰਦੇ ਨੇ। ਪਰ ਹੁਣ ਤੱਕ ਜਿੰਨੀਆਂ ਮੈਡੀਕਲ ਟੀਮਾਂ ਜਿਹੜੀਆਂ, ਚਾਹੇ ਉਹ ਸਮਾਣੇ ਤੋਂ ਆਉਂਦੀ ਆ, ਚਾਹੇ ਪਟਿਆਲੇ ਤੋਂ ਆਉਂਦੀ ਆ, ਜਾਂ ਜਿੱਥੋਂ ਵੀ ਜਿਹੜੀਆਂ ਸਰਕਾਰ, ਪੰਜਾਬ ਸਰਕਾਰ ਵੱਲੋਂ ਮੈਡੀਕਲ ਟੀਮਾਂ ਜਿਹੜੀਆਂ ਇੱਥੇ ਮੈਡੀਕਲ ਕਰਨ ਵਾਸਤੇ ਨਿਯੁਕਤ ਕੀਤੀਆਂ ਨੇ, ਉਹਨਾਂ ਵੱਲੋਂ ਸਾਨੂੰ ਅੱਜ ਤੱਕ ਕੋਈ ਰਿਪੋਰਟ ਜਿਹੜੀ ਆ ਉਹ ਨਹੀਂ ਦਿੱਤੀ ਗਈ। ਮੈਂ ਪਰਸੋਂ ਵੀ, ਕੱਲ੍ਹ ਵੀ ਡਾਕਟਰਾਂ ਨੂੰ ਕਿਹਾ ਕਿ ਸਾਨੂੰ ਜਿਹੜੀਆਂ ਹੁਣ ਤੱਕ ਤੁਸੀਂ ਇਹਦੇ ਮੈਡੀਕਲ ਕੀਤੇ ਨੇ ਡੱਲੇਵਾਲ ਸਾਹਿਬ ਦੇ, ਉਹ ਸਾਨੂੰ ਰਿਪੋਰਟਾਂ ਦਿਓ, ਪਰ ਉਹ ਕਹਿੰਦੇ ਨੇ ਸਾਨੂੰ ਇਹ ਹਦਾਇਤ ਨਹੀਂ ਹੈਗੀ। ਤੇ ਸੋ ਇਸ ਕਰਕੇ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਡਾਕਟਰ ਜਿਹੜੇ ਨੇ ਉਹ ਸਰਕਾਰ ਦੀਆਂ ਹਦਾਇਤਾਂ ਦੇ ਉੱਤੇ ਆਪਣਾ ਫਰਜ਼ ਨਹੀਂ ਨਿਭਾ ਰਹੇ, ਜਿਸ ਕਰਕੇ ਇਹ ਸਾਰਿਆਂ ਦੀ ਇੱਕੋ ਇੱਕ ਨੀਤੀ ਹੈ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀਆਂ ਸਹੀ ਰਿਪੋਰਟਾਂ ਨਹੀਂ ਜਾਣਗੀਆਂ ਤੇ ਉਹਨਾਂ ਦਾ ਪਤਾ ਨਹੀਂ ਲੱਗੇਗਾ। ਪਰ ਇਸ ਟਾਈਮ ਤੇ ਡਾਕਟਰ ਸਵਾਈਮਾਨ ਜੀ, ਉਹਨਾਂ ਦੀ ਜਿਹੜੀ ਟੀਮ ਹੈ, ਉਹ ਦਿਹਾੜੀ ਦਾ ਤਿੰਨ ਤਿੰਨ ਵਾਰ ਜਿਹੜਾ ਡਾਕਟਰ ਜਿਹੜੇ ਨੇ ਉਹ ਇੱਥੇ ਆਉਂਦੇ ਨੇ ਤੇ ਸਰਦਾਰ ਜਗਜੀਤ ਸਿੰਘ ਦਾ ਮੈਡੀਕਲ ਕਰਦੇ ਨੇ। ਉਹ ਰਿਪੋਰਟਾਂ ਸਾਡੇ ਕੋਲ ਹਨ ਔਰ ਉਹਨਾਂ ਰਿਪੋਰਟਾਂ ਦੇ ਮੁਤਾਬਕ weight ਜਿਹੜਾ ਉਹ ਵੀ ਕਾਫੀ ਘਟ ਗਿਆ ਹੈ। ਜਿਹੜੀਆਂ ਕਿਡਨੀਆਂ ਨੇ ਉਹਨਾਂ ਤੇ ਵੀ ਬਹੁਤ ਵੱਡਾ ਅਸਰ ਜਿਹੜਾ ਉਹ ਪੈ ਰਿਹਾ ਹੈ। ਇਸ ਟਾਈਮ ਤੇ ਜਿਹੜੀਆਂ ਮੈਡੀਕਲ ਰਿਪੋਰਟਾਂ ਨੇ ਉਹ ਬਹੁਤ ਹੀ ਮਤਲਬ ਕਿ ਜਿਹੜੀਆਂ ਨੇ ਚਿੰਤਾਜਨਕ ਨੇ ਔਰ ਇਹਨਾਂ ਰਿਪੋਰਟਾਂ ਦੇ ਮੁਤਾਬਕ ਸਰਦਾਰ ਜਗਜੀਤ ਸਿੰਘ ਦੀ ਜਿਹੜੀ ਸਿਹਤ ਹੈ ਜਿਹੜਾ ਉਹ ਇਸ ਟਾਈਮ ਤੇ ਬਹੁਤ ਵਿਗੜਦੀ ਜਾ ਰਹੀ ਹੈ। ਤੇ ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ ਹੀ ਨਹੀਂ, ਦੇਸ਼ ਵਾਸੀਆਂ ਨੂੰ, ਸੰਸਾਰ ਭਰ ਦੇ ਵਿੱਚ ਮਨੁੱਖਤਾ ਦੀ ਗੱਲ ਕਰਨ ਵਾਲਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹ ਆਪਣੇ ਨਿੱਜ ਸਵਾਰਥ ਵਾਸਤੇ ਨਹੀਂ ਬੈਠੇ, ਉਹ ਆਪਣੀ ਸ਼ੋਹਰਤ ਕਮਾਉਣ ਵਾਸਤੇ ਨਹੀਂ ਬੈਠੇ। ਉਹ ਸਮੁੱਚੇ ਦੇਸ਼ ਦੇ ਲੋਕਾਂ ਦੇ ਜਿਹੜੇ ਭਵਿੱਖ ਹੈ, ਜਿਹੜਾ ਕਿ ਉਹਨਾਂ ਨੇ ਆਪਣੀਆਂ ਨਸਲਾਂ ਨੂੰ ਬਚਾਉਣ ਵਾਸਤੇ, ਆਪਣੀ ਪੈਦਾਵਾਰ ਵਧਾਉਣ ਵਾਸਤੇ, ਜਿਹੜੇ ਕਿ ਅਨਾਜ ਪੈਦਾ ਕਰਕੇ ਸਾਰਿਆਂ ਦੇ ਮੂੰਹ ਦੇ ਵਿੱਚ ਰੋਜੀ ਪਾਉਣੀ ਆ, ਉਹਨਾਂ ਦੀਆਂ ਨਸਲਾਂ ਤੇ ਫਸਲਾਂ ਦੀ ਲੜਾਈ ਜਿਹੜੀ ਲੜਨ ਵਾਸਤੇ ਉਹ ਆਪਣੇ ਪ੍ਰਾਣਾਂ ਦੀ ਇੱਕ ਆਹੂਤੀ ਦੇ ਰਹੇ ਨੇ। ਤੇ ਸਰਕਾਰਾਂ ਵੱਲੋਂ ਕੀ ਕੀਤਾ ਜਾ ਰਿਹਾ, ਸੋ ਇਹ ਤੇ ਸਾਨੂੰ ਵਿਚਾਰਨ ਦੀ ਲੋੜ ਹੈ। ਆਓ ਭਾਈ, ਇੱਥੇ ਸਾਰੇ ਰਲ ਕੇ ਵੱਧ ਤੋਂ ਵੱਧ ਜਿਹੜਾ ਇੱਥੇ ਇਕੱਠ ਕਰੀਏ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹਨਾਂ ਨੂੰ ਇੱਕ ਸਾਡੇ ਇਹੋ ਜਿਹੇ ਲੀਡਰ ਸਾਨੂੰ ਦੁਬਾਰਾ ਮਿਲਣੇ ਬਹੁਤ ਔਖੇ ਨੇ। ਉਹਨਾਂ ਨੂੰ ਬਚਾਉਣ ਵਾਸਤੇ ਅਸੀਂ ਸਾਰੇ ਇਕੱਠੇ ਹੋ ਕੇ ਵੱਧ ਤੋਂ ਵੱਧ ਇੱਥੇ ਜਿਹੜਾ ਏਕਤਾ ਦਾ ਸਬੂਤ ਦਈਏ।